ਜਿੱਥੇ ਇੱਕ ਪਾਸੇ ਪੰਜਾਬ 'ਚ ਬਿਜਲੀ ਕਟੌਤੀ ਕਾਰਨ ਕਿਸਾਨਾਂ ਦੇ ਮਾੜੇ ਹਾਲ ਨੇ, ਉੱਥੇ ਹੀ ਅੱਜ ਵਿਧਾਨ ਸਭਾ ਵਿੱਚ ਜਦ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਬਜਟ ਪੜ੍ਹ ਰਹੇ ਸਨ ਤਾਂ ਸਦਨ 'ਚ ਕੁਝ ਸਮੇਂ ਲਈ ਬੱਤੀ ਗੁੱਲ ਹੋ ਗਈ ਤੇ ਵਿਧਾਨ ਸਭਾ ਵਿੱਚ ਹਨੇਰਾ ਛਾ ਗਿਆ। ਉਹ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਕਿ ਜਦੋਂ ਜਦੋਂ ਪਰਮਿੰਦਰ ਸਿੰਘ ਢੀਂਡਸਾ ਬਜਟ ਪੜ੍ਹ ਰਹੇ ਸੀ ਅਤੇ ਵਿਧਾਨ ਸਭਾ ਦੇ ਵਿੱਚ ਬਿਜਲੀ ਗੁੱਲ ਹੋ ਗਈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਅੱਜ ਵਿਧਾਨ ਸਭਾ 'ਚ ਜਦ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਬਜਟ ਪੜ੍ਹ ਰਹੇ ਸਨ ਤਾਂ ਸਦਨ 'ਚ ਕੁਝ ਸਮੇਂ ਦੇ ਲਈ ਬੱਤੀ ਗੁੱਲ ਹੋ ਗਈ ਤੇ ਵਿਧਾਨ ਸਭਾ 'ਚ ਘੁੱਪ ਹਨੇਰਾ ਛਾ ਗਿਆ। ਪੰਜਾਬ ਸਰਕਾਰ ਬਿਜਲੀ ਸਰਪਲਸ ਹੋਣ ਦੇ ਦਾਅਵੇ ਕਰਦੀ ਹੈ, ਪਰ ਇਹ ਦਾਅਵੇ ਖੋਖਲੇ ਨਜ਼ਰ ਆਏ ਤੇ ਅੱਜ ਵਿਧਾਨ ਸਭਾ 'ਚ ਜਦੋਂ ਪਰਮਿੰਦਰ ਸਿੰਘ ਢੀਂਡਸਾ ਬਜਟ ਪੜ੍ਹ ਰਹੇ ਸਨ ਤਾਂ ਸਦਨ 'ਚ ਕੁਝ ਸਮੇਂ ਦੇ ਲਈ ਬੱਤੀ ਗੁੱਲ ਹੋ ਗਈ ਅਤੇ ਵਿਧਾਨ ਸਭਾ 'ਚ ਹਨੇਰਾ ਛਾ ਗਿਆ। ਖਾਸ ਗੱਲ ਇਹ ਰਹੀ ਕਿ ਉਸ ਸਮੇਂ ਪਰਮਿੰਦਰ ਸਿੰਘ ਢੀਂਡਸਾ ਖੁਦ ਬਿਜਲੀ ਬਾਰੇ ਗੱਲ ਕਰ ਰਹੇ ਸਨ। ਇਸ ਬਜਟ ਦੇ ਵਿੱਚ ਬਿਜਲੀ ਵਿਭਾਗ ਨੂੰ ਬੱਤੀ ਸੌ ਕਰੋੜ ਰੁਪਏ ਦੇਣ ਦਾ ਪ੍ਰਬੰਧ ਕੀਤਾ ਗਿਆ ਹੈ। ਬਿਜਲੀ ਦੀ ਸਮੱਸਿਆ ਨਾਲ ਪੂਰਾ ਪੰਜਾਬ ਜੂਝ ਰਿਹਾ ਹੈ। ਪੰਜਾਬ ਦੇ ਵਿੱਚ ਬਿਜਲੀ ਸੰਕਟ ਖੜਾ ਹੈ।